ਹਾਈ ਕੋਰਟ ਨੇ ਅੱਜ ਪੰਜਾਬ ਅਤੇ ਹਰਿਆਣਾ ਵਿੱਚ ਨੈਸ਼ਨਲ ਹਾਈਵੇ ਤੇ ਠੇਕਿਆਂ ਨੂੰ ਹਟਾਉਣ ਦੇ ਨਿਰਦੇਸ਼ਾਂ ਦੀ ਪਾਲਣਾ ਨਾ ਕਰਨ ਤੇ ਦੋਹਾਂ ਸੂਬਿਆਂ ਦੇ ਐਕਸਾਈਜ਼ ਤੇ ਟੈਕਸੇਸ਼ਨ ਕਮਿਸ਼ਨਰਾਂ ਨੂੰ ਤਲਬ ਕੀਤਾ। ਅਦਾਲਤ ਨੇ ਸਖਤੀ ਦਿਖਾਉਂਦਿਆਂ ਹੁਕਮ ਜਾਰੀ ਕੀਤਾ ਸੀ ਕਿ ਦੋਹਾਂ ਸੂਬਿਆਂ 'ਚ ਕੌਮੀ ਮਾਰਗ ਤੇ ਠੇਕੇ ਹਟਾਏ ਜਾਣ, ਪਰ ਅਸਲ 'ਚ ਤਕਰੀਬਨ 80% ਠੇਕੇ ਉਸੇ ਥਾਂ ਤੇ ਨੇ। ਅਦਾਲਤ ਨੇ ਨਿਰਦੇਸ਼ ਦਿੱਤਾ ਹੈ ਕਿ ਹੁਕਮਾਂ ਦੀ ਪਾਲਣਾ ਠੀਕ ਤਰ੍ਹਾਂ ਹੋ ਰਹੀ ਹੈ ਜਾਂ ਨਹੀਂ, ਇਸ ਲਈ ਪੰਜਾਬ ਦੇ ਵਿਜੀਲੈਂਸ ਅਫਸਰ ਹਰਿਆਣਾ ਤੇ ਹਰਿਆਣਾ ਦੇ ਅਫਸਰ ਪੰਜਾਬ 'ਚ ਚੈਕਿੰਗ ਕਰਨਗੇ।
ਕੋਰਟ ਨੇ ਕਿਹਾ ਕਿ ਰਜਿਸਟਰਾਰ ਵਿਜੀਲੈਂਸ ਜਾਂ ਉਹਨਾਂ ਦੇ ਇਕੁਇਵਲੈਂਟ ਕੋਈ ਵੀ ਜਿਹੜੇ ਜੁਡੀਸ਼ੀਅਲ ਆਫੀਸਰਸ ਹੈ, ਉਹ ਪੰਜਾਬ ਦੇ ਹਰਿਆਣਾ ਨੂੰ ਵਿਜ਼ਿਟ ਕਰਨਗੇ ਤੇ ਹਰਿਆਣਾ ਵਾਲੇ ਪੰਜਾਬ ਨੂੰ ਵਿਜ਼ਿਟ ਕਰਨਗੇ ਟੂ ਐਨਸ਼ੋਰ ਕਿ ਕੋਰਟ ਦੇ ਆਰਡਰ ਦੀ ਪਾਲਣਾ ਚੰਗੇ ਤਰੀਕੇ ਨਾਲ, ਸਹੀ ਤਰੀਕੇ ਨਾਲ ਹੋ ਰਹੀ ਹੈ, ਬਜਾਏ ਇਹਦੇ ਕਿ ਵੀ ਸਿਰਫ ਐਵੇਂ ਖਾਨਾ ਪੂਰਤੀ ਕੀਤੀ ਜਾ ਰਹੀ ਹੈ। ਤੇ ਅਸੀਂ ਪਟੀਸ਼ਨਰ ਹੁੰਦੇ ਹੋਏ ਅਸੀਂ ਉਹਨਾਂ ਦੇ ਨਾਲ ਜਾ ਸਕਦੇ ਹਾਂ ਤੇ ਜਿੱਥੇ ਵੀ ਕਿਤੇ ਵਾਇਓਲੇਸ਼ਨ ਮਿਲੇਗੀ ਤਾਂ ਉੱਥੇ ਦੇ ਜਿਹੜੇ ਕੰਸਰਨਡ ਐਕਸਾਈਜ਼ ਆਫੀਸਰਸ ਹੈ, ਉਹਨਾਂ ਨੂੰ ਉੱਥੇ ਬੁਲਾਇਆ ਜਾਏਗਾ ਤੇ ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ। ਅੱਜ ਕੋਰਟ ਦਾ ਜੋ ਓਪੀਨੀਅਨ ਸੀ, ਉਹ ਇਹ ਸੀ ਕਿ ਟਾਈਮ ਐਂਡ ਅਗੇਨ ਐਫੀਡੇਵਿਟਸ ਦਿੱਤੇ ਜਾ ਰਹੇ ਹੈ। ਐਫੀਡੇਵਿਟਸ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਕੋਰਟ ਦੇ ਆਰਡਰ ਦੀ ਪਾਲਣਾ ਕੀਤੀ ਗਈ ਹੈ, ਬਟ ਜੋ ਗਰਾਊਂਡ ਰਿਐਲਿਟੀ ਸਾਹਮਣੇ ਆ ਰਹੀ ਹੈ, ਉਹ ਐਫੀਡੇਵਿਟਸ ਤੋਂ ਬਿਲਕੁਲ ਅਲੱਗ ਹੈ। ਤੇ ਐਕਚੁਅਲੀ ਸਟੇਟ ਕਿਉਂਕਿ ਵੈਲਫੇਅਰ ਸਟੇਟ ਹੈ, ਲੋਕਾਂ ਦਾ ਭਲਾ ਕਰਨ ਲਈ ਹੋਣਾ ਚਾਹੀਦਾ ਉਹਨਾਂ ਨੂੰ ਜੋ ਕੰਮ ਕੀਤਾ ਕਰਦੇ ਆ। ਸੋ ਹੁਣ ਇਸ ਵੇਲੇ ਉਸ ਚੀਜ਼ ਨੂੰ ਐਕਟ ਕਰਨ ਦੀ ਲੋੜ ਹੈ ਤੇ ਦੇ should make ਸ਼ੋਰ ਕਿ ਠੇਕੇ ਬੰਦ ਕੀਤੇ ਜਾਣ, ਤੇ ਜੇ ਫਿਰ ਵੀ ਇਹ ਨਾ ਕੀਤਾ ਗਿਆ ਤਾਂ ਜਿਹੜੀ ਅਗਲੀ ਪਾਲਿਸੀ ਹੈ 16-17 ਦੀ ਵੀ, ਜੇ ਲੋੜ ਪਵੇ ਤਾਂ ਕੋਰਟ ਉਹਨੂੰ ਵੀ ਸਟੇ ਕਰ ਸਕਦੀ ਹੈ।
ਅਦਾਲਤ ਨੂੰ ਕੁਝ ਸਮਾਂ ਪਹਿਲਾਂ ਦੋਹਾਂ ਸੂਬਿਆਂ ਦੇ ਅਫਸਰਾਂ ਨੇ ਕਿਹਾ ਸੀ ਕਿ ਠੇਕੇ ਹਟਾਉਣ ਕਾਰਨ ਵੱਡਾ ਮਾਲੀ ਨੁਕਸਾਨ ਹੋਵੇਗਾ। ਇਸ ਤੇ ਟਿੱਪਣੀ ਕਰਦੇ ਹੋਏ ਅਦਾਲਤ ਨੇ ਪੁੱਛਿਆ ਸੀ ਕਿ ਕਮਾਈ ਦਾ ਫਿਕਰ ਹੈ ਤਾਂ ਸਕੱਤਰੇਤ ਵਿੱਚ ਠੇਕੇ ਖੁਲਵਾਏ ਜਾਣ।